ਕਹਿੰਦੀ ਵੀਰ ਜੀ ਹੋਰਾਂ ਨੂੰ ਹੋਵੋਗੇ ਮਾੜਾ ਜਿਹਾ। ਮੈਂ ਕਿਹਾ ਜੀ, ਮੈਂ ਡਰ ਗਿਆ ਜੀ ਪਹਿਲਾਂ ਤਾਂ। ਮੈਂ ਕਿਹਾ ਜੀ ਚੱਲ ਮੈਂ ਹੋ ਜਾਣਾ ਜੀ, ਮੈਂ ਹੋ ਗਿਆ ਉਧਰ ਨੂੰ। ਮੈਂ ਹਾਂਜੀ ਦੱਸੋ। ਇਹ ਦੋ ਮਹੀਨਿਆਂ ਦਾ ਸੀਗਾ ਜੀ ਜਦ ਮੈਂ ਪਾਲਿਆ। ਫਿਰ ਇਹ ਜਦ ਮੈਂ ਜੋੜੀ ਪੱਲੇ ਦਾ ਕੰਮ ਕਰਦਾ ਹੁੰਦਾ ਸੀਗਾ ਜੀ, ਜਦ ਮੈਂ ਦੇਖਿਆ ਜੀ ਮੰਦਾ ਪੈ ਗਿਆ ਕੰਮ 'ਚ, ਵੀ ਚਲੋ ਆਹ ਕੰਮ ਨਾਲ ਤੋਰ ਲਾਉਂਦੇ ਹਾਂ, ਮੈਂ ਨਾਲ ਕੰਮ ਤੋਰ ਲਿਆ ਜੀ। ਤੋਰਿਆ ਵੇ ਵੀਰ ਜੀ, ਫਿਰ ਮੈਨੂੰ ਇੱਕ ਬੈਨੀਫਿਟ ਇੰਨਾ ਵਧੀਆ ਲੱਗਿਆ ਆਪਦੇ ਆਪ ਨੂੰ। ਮੈਂ ਕਿਹਾ ਜਦ ਆਪਣਾ ਆਪਾਂ ਬੱਚੇ ਨੂੰ ਘਰ ਬਣਾ ਕੇ ਦਿੰਦੇ, ਆਪਾਂ ਜੰਮਣ ਸਾਰੇ ਪਹਿਲੇ ਕਹਿ ਦਿੰਦੇ ਵੀ ਇਹ ਬੱਚੇ ਦੀ ਕਮਰਾ ਇੱਧਰਲਾ ਇਹਦਾ ਏ। ਮੈਂ ਸੋਚਿਆ ਵੀ ਕਿਉਂ ਨਾ ਆਪਾਂ ਇਹ ਕੰਮ ਕਰੀਏ ਵੀ ਆਪਾਂ ਵੀ ਕਿਸੇ ਬੱਚੇ ਦਾ ਘਰ ਬਣਾ ਕੇ ਦਈਏ ਕਿਸੇ ਨੂੰ ਮੂਹਰੇ। ਤਾਂ ਵੀਰ ਜੀ ਜਦੋਂ ਮੈਂ ਲੱਗ ਗਿਆ ਬਣਾਉਣ, ਫਿਰ ਇਹ ਮੈਨੂੰ ਮੇਰੇ ਲਈ ਗਾਹਕ ਆਉਣ ਲੱਗ ਗਏ। ਗਾਹਕ ਆਇਆ ਵੀ ਮੈਨੂੰ ਚੰਗਾ ਲੱਗਿਆ ਵੀ ਮੈਂ ਕਿਹਾ ਵੀ ਆਪਾਂ ਬਹੁਤ ਵਧੀਆ ਬਣਾ ਰਹੇ ਹਾਂ। ਮੇਰਾ ਇੰਨਾ ਵੀਰ ਜੀ ਮਤਲਬ ਮੈਨੂੰ ਚਾਅ ਚੜ੍ਹਿਆ, ਆਲ੍ਹਣਾ ਮੈਂ ਇੰਨਾ ਵਧੀਆ ਬਣਾਉਣ ਲੱਗ ਗਿਆ। ਹਰੇਕ ਜਾਨਵਰ ਜਾਨਵਰ ਬਾਰੇ ਮੈਨੂੰ ਇੰਨੀ ਨੌਲੇਜ ਹੋ ਗਈ ਵੀ ਇਹਦੇ ਵਿੱਚ ਜਾਨਵਰ ਕਿਹੜਾ ਵੜ ਸਕਦਾ, ਇਹ 'ਚ ਕਿਹੜਾ ਵੜੂਗਾ, ਇਹ ਕਿਹੜਾ ਵੀ ਕਿਵੇਂ ਭਜਾਊਗਾ ਇੱਕ ਦੂਜੇ ਨੂੰ, ਕਿਵੇਂ ਇਹ ਲੜਨਗੇ ਜੀ। ਇੱਕ ਵਾਰੀ ਵੀਰ ਜੀ ਉਰੇ ਮੈਂ ਲਾਇਆ ਸੀਗਾ ਆਪਦੇ ਖੰਭੇ ਤੇ ਦਰਖਤ ਦੇ ਉੱਪਰ ਲਾਤਾ ਜੀ ਉਹ ਗਟਾਰ ਖਾਤਰ ਜੀ। ਜਾਂ ਮੈਂ ਗਟਾਰ ਖਾਤਰ ਲਾਇਆ ਜੀ, ਮੇਰੀ ਗਟਾਰ ਆ ਕੇ ਉੱਪਰ ਠੁੰਗਾ ਲੱਗ ਗਈ ਮਾਰਨ ਮੇਰੇ ਅੱਡੇ ਤੇ। ਅੱਡੇ ਤੇ ਠੁੰਗਾ ਮਾਰੀ ਕਿ ਮੈਂ ਨਾ ਗੌਰ ਕਰੀ, ਮੈਂ ਕਿਹਾ ਕੋਈ ਗੱਲ ਆ ਵੀ ਇਹ ਇਹਦੇ ਮਗਰ ਕੁਛ ਪਿਆ ਹੋਇਆ। ਜਦ ਮੈਂ ਦੇਖਿਆ ਵੀਰ ਜੀ ਉਹਦੇ ਉੱਪਰ ਉੱਲੂ ਵੜਿਆ ਬੈਠਾ। ਉਹ ਫਿਰ ਮੈਂ ਉੱਲੂ ਜਿਹਾ ਦੇਖਿਆ, ਮੈਂ ਵੀ ਉੱਲੂ ਹੈ ਇਹ 'ਚ ਤਾਂ। ਉਹ ਜਾਂ ਮੈਂ ਚੱਕੀ ਵੀਰ ਜੀ ਡਾਂਗ, ਮੈਂ ਮਾਰੀ ਖੋਦ ਉਹਦੇ, ਉਹ ਉੱਲੂ ਫਰਾਰ ਹੋ ਗਿਆ ਜਦੇ ਨਿਕਲ ਕੇ। ਜਦੇ ਘਟਾਰਾਂ ਦੋਏ ਆ ਗਈਆਂ, ਇੱਕ ਬੈਠ ਗਈ, ਇੱਕ ਡੱਕਾ ਲਿਆਈ, ਉਹ ਲੱਗ ਗਈ ਵਿੱਚ ਧਰਨ ਜੀ ਉਹਦੇ। ਉਦੋਂ ਬਾਅਦ ਜਦ ਮੈਂ ਦੇਖਿਆ, ਮੈਂ ਕਿਹਾ ਵੀ ਚੱਲ ਕੋਈ ਗੱਲ ਨੀ, ਆਪਾਂ ਇਹਨੇ ਕਿੱਧਰ ਹੋਰ ਧਰ ਦਿੰਦੇ ਹਾਂ। ਉਹ ਇੱਕ ਮੈਂ ਹੋਰ ਧਰਤਾ ਵੀਰ ਜੀ, ਉਹਦੇ ਵਿੱਚ ਘੁੱਗੀ ਵੜ ਗਈ ਵੀਰੇ। ਘੁੱਗੀ ਵੜੀ ਵੀ ਜਦ ਮੈਂ ਦੇਖਿਆ, ਮੈਂ ਇਹ ਵੀ ਹੈਰਾਨ, ਇਹਨੂੰ ਵੀ ਲੱਗ ਗਿਆ ਹੈਰਾਨ ਕਰਨਾ। ਫਿਰ ਇੱਕ ਆਲ੍ਹਣਾ ਹੋਰ ਧਰਤਾ ਜੀ। ਹਾਂਜੀ।
ਇਹਨਾਂ ਦੇ ਗੁਣ ਪਤਾ ਲੱਗੇ ਨੇ, ਕੋਈ ਭੇਤ ਆਇਆ ਜਦੋਂ ਦੇ ਤੁਸੀਂ ਆਲਣੇ ਬਣਾਉਣ ਲੱਗੇ?
ਹਾਂ ਵੀਰ ਜੀ, ਮੈਨੂੰ ਬਹੁਤ ਭੇਤ ਆ ਗਿਆ ਜੀ ਵੀ ਆਹ ਜਾਨਵਰ ਕਿਹੜੇ ਮੋਘੇ ਵਿੱਚ ਵੜੂਗਾ, ਆਹ ਜਾਨਵਰ ਕਿਹੜੇ ਡੀਲਿੰਗ ਮਤਲਬ ਵੜੂਗਾ ਕਿਹਦੇ ਵਿੱਚ। ਇਹ ਹਰੇਕ ਮਤਲਬ ਜਾਨਵਰ ਦਾ ਮੈਨੂੰ ਪਤਾ। ਹੁਣ ਗੋਹ ਆ ਜੀ, ਆਪਣੇ ਗੋਹ ਹੁੰਦੀ ਆ ਨਾ, ਗੋਹ ਆ ਗਿਆ, ਕੋਲ ਹੁੰਦੀ ਆ ਕਾਲੇ ਰੰਗ ਦੀ ਜੀ। ਉਹਦਾ ਮੈਨੂੰ ਪਤਾ ਵੀ ਉਹ ਆਲ੍ਹਣਾ ਇੱਕ ਮਹੀਨਾ ਹੀ ਰਹਿੰਦਾ ਜੀ ਵਿੱਚ ਉਹ ਜਾਨਵਰ। ਇੱਕ ਮਹੀਨੇ ਤੋਂ ਬਾਅਦ ਉਹਦੇ ਵਿੱਚ ਇਹਨਾਂ ਦਾ ਡੱਕਾ ਧਰੇ ਜੀ, ਉਹ ਨਾ ਉਹ ਕੋਈ ਚੁੱਕ ਕੇ ਲਿਆਵੇ ਜੀ। ਉਹ ਆਪਦੀ ਸਫਾਈ ਦੇ ਨਾਲ ਸਾਫ ਸੁਥਰਾ ਵਿੱਚੇ ਬੈਠ ਕੇ ਵਿੱਚੇ ਬੱਚੇ ਕੱਢ ਕੇ ਜੀ ਉੱਡ ਕੇ ਲੈ ਕੇ ਵਗ ਜਾਂਦਾ ਜੀ ਜਦੇ ਉਹ। ਹਾਂਜੀ, ਉਹ ਡੱਕਾ ਨਹੀਂ ਧਰਦਾ ਕੋਈ ਵੀ। ਉਹ ਮਹੀਨੇ ਮਗਰੋਂ ਬਸ ਐਂ ਪਤਾ ਲੱਗਦਾ ਵੀ ਲੈ ਗਿਆ ਬੱਚਾ ਕੱਢ ਕੇ ਜੀ।
ਠੀਕ ਹੈ।
ਹਾਂਜੀ।
ਤੇ ਅਹ, ਜਿਹੜੇ
ਇੱਕ ਹੁਣ ਜਿਹੜਾ ਮੈਨੂੰ ਵੀਰ ਆਇਆ ਸੀਗਾ ਇੱਕ ਮੇਰੇ ਲਵੇ ਕੱਲ੍ਹ ਜੀ, ਉਹ ਮੈਨੂੰ ਕਹਿੰਦਾ ਯਾਰ ਤੂੰ ਆਲ੍ਹਣੇ ਦਾ ਬਣਾਉਣਾ? ਮੈਂ ਹਾਂ ਵੀਰ ਜੀ ਬਣਾਉਣਾ ਆ। ਮੈਂ ਕਿਹਾ ਤੁਸੀਂ ਹੁਕਮ ਦੱਸੋ ਤੁਹਾਨੂੰ ਕਿਹੋ ਜਿਹਾ ਚਾਹੀਦਾ। ਕਹਿੰਦਾ ਯਾਰ ਮੈਨੂੰ ਨਿਉਲੇ ਖਾਤਰ ਚਾਹੀਦਾ। ਮੈਂ ਕਿਹਾ ਵੀਰੇ ਯਾਰ ਨਿਉਲੇ ਵਾਲੀ ਤਾਂ ਕੋਈ ਬੜੀ ਗੱਲ, ਇਹ ਵੀ ਬਣਾ ਦੂੰਗਾ। ਮੈਂ ਮੈਂ ਤੁਸੀਂ ਮੈਨੂੰ ਆਰਡਰ ਦਵੋ, ਨਿਉਲੇ ਵਾਲਾ ਵੀ ਤਿਆਰ ਕਰ ਦੇਣਾ। ਕਹਿੰਦਾ ਇਹ ਫਿਰ ਆਊਗਾ ਕਿਵੇਂ? ਮੈਂ ਕਿਹਾ ਵੀਰੇ ਇਹਦਾ ਆਉਣ ਦਾ ਬਾਰੇ ਤਾਂ ਪਤਾ ਨਹੀਂ ਵੀ ਕਿਵੇਂ ਆਊਗਾ, ਜੇ ਰੱਖੇ ਵੀ ਨੇ ਤੁਹਾਡੇ ਲਵੇ ਫੇਰ ਜ਼ਰੂਰ ਉਹਦੇ ਵਿੱਚ ਫਿੱਟ ਕਰ ਦੂੰਗਾ, ਮੈਂ ਉਹਦਾ ਘਰ ਬਣਾ ਦੂੰਗਾ। ਕਹਿੰਦਾ ਕੋਈ ਗੱਲ ਨਹੀਂ ਵੀਰੇ ਬਣਾ ਦਿਓ, ਸਾਈ ਦੇ ਗਿਆ ਜੀ, ਹੁਣ ਉਹਨੂੰ ਬਣਾ ਕੇ ਦੇਣਾ ਜੀ। ਵੀਰ ਜੀ ਮੈਂ ਸੱਪ ਦਾ ਆਲ੍ਹਣਾ ਬਣਾਇਆ ਸੀਗਾ ਗੋਲ ਪੂਰਾ ਐਨ, ਜਿਹੇ ਜਿਹੇ ਆਪਣੇ ਵਾਲ ਹੁੰਦੇ ਨੇ ਜੀ, ਵਾਲਾਂ ਵਰਗੀਆਂ ਗਲੀਆਂ ਕੱਢੀਆਂ, ਮਾਂ ਵੀ ਨੁਕਸਾਨ ਨਾ ਕਰਦੇ ਕਿਸੇ ਦਾ ਵੀ ਇਹ। ਉਹ ਵਾਲਾਂ ਵਰਗਾ ਬਣਾ ਕੇ ਜੀ ਗੋਲ, ਉਹ ਮੈਂ ਸਲਾਰ ਪਿੰਡ ਭੇਜਿਆ ਸੀ, ਉਹਨਾਂ ਦਾ ਰੱਖਿਆ ਵੀ ਸੀਗਾ ਜੀ, ਨਿਉ ਚੋਂ ਨਿਕਲ ਗਿਆ ਸੀ ਉਹ, ਨਿਉ ਚੋਂ ਉਹਨਾਂ ਨੇ ਘੜੇ 'ਚ ਫਿੱਟ ਕਰ ਲਿਆ।
ਘੜੇ 'ਚ ਫਿੱਟ ਕਰਿਆ ਹੋਇਆ ਵੀਰ ਜੀ, ਹੌਲੀ ਹੌਲੀ ਉਹਦੇ ਵਿੱਚ ਜਮੀ ਡੰਗ ਨਹੀਂ ਮਾਰਦਾ ਸੀਗਾ ਉਹ, ਪੀਲਾ ਸੱਪ ਸੀਗਾ, ਪਤਾ ਨਹੀਂ ਕਿਹੋ ਜਿਹਾ ਸੀਗਾ ਉਹ। ਉਹਦੇ ਵਿੱਚ ਉਹਨਾਂ ਨੇ ਫਿੱਟ ਕਰ ਲਿਆ, ਉਹਦੇ ਵਿੱਚੇ ਲੱਗ ਗਿਆ ਰਹਿਣ। ਹੁਣ ਉਸ ਤੋਂ ਬਾਅਦ ਉਹਨਾਂ ਦੇ ਲਈ ਮੈਂ ਜਾਇਆ ਨਹੀਂ ਗਾ ਜੀ, ਮੇਰਾ ਕੰਮ ਚੱਲਦਾ ਸੀ। ਹੁਣ ਮੈਨੂੰ ਸਾਲ ਵਾਂਗੂ ਹੋ ਗਿਆ ਜੀ, ਹਜੇ ਤੱਕ ਉਹਨਾਂ ਦਾ ਬੱਚਾ ਵੀ ਹੈਗਾ ਜਾਂ ਨਹੀਂ ਹੈਗਾ ਉਹਦੇ ਬਾਰੇ ਹੁਣ ਪਤਾ ਨਹੀਂ ਵੀਰ ਜੀ। ਜਿੱਦਾਂ ਦਾ ਮੈਂ ਕੰਮ ਸ਼ੁਰੂ ਕਰਿਆ ਵੀਰ ਜੀ, ਉਦੋਂ ਦਾ ਤਾਂ ਪਹਿਲਾਂ ਬਹੁਤ ਸੀਗਾ, ਆਹ ਹੁਣ ਪਹਿਲਾਂ ਘੱਟ ਸੀਗਾ ਥੋੜ੍ਹਾ ਜਿਹਾ, ਐਵੇਂ ਮੈਂ ਝੂਠ ਬੋਲਾਂ ਜੀ। ਆਹ ਹੁਣ ਜਿੱਦਣ ਦੀ ਵੀਰ ਜੀ ਨੇ ਵੀਡੀਓ ਬਣਾਈ ਆ ਮੇਰੀ ਜੀ, ਹੁਣ ਉਦੋਂ ਦਾ ਅਮਰੀਕਾ ਕੈਨੇਡਾ ਤੱਕ ਮੇਰੀ ਸਾਰੇ ਆਹ ਬਾਗੀ ਜੀ ਵੀਡੀਓ। ਹੁਣ ਬਹੁਤ ਲੈ ਕੇ ਵੀ ਜਾਂਦੇ ਨੇ ਜੀ, ਬਹੁਤ ਲਾਗੇ ਲੈ ਜਾਣ ਵੀਰ ਜੀ ਤੋਂ ਹੋਰੋਂ ਜੀ।
ਠੀਕ ਹੈ, ਯਾਨੀ ਲੋਕਾਂ ਵੱਲੋਂ ਵਧੀਆ ਸਾਥ ਹੈ।
ਹਾਂਜੀ, ਲੋਕਾਂ ਵੱਲੋਂ ਵਧੀਆ ਸਾਥ ਹੈ, ਜਿਹੜੇ ਮੇਰੇ ਵੀਰ ਮੇਰੀ ਬਣਾ ਕੇ ਲੈ ਕੇ ਗਏ ਨੇ ਉਹਨਾਂ ਦਾ ਧੰਨ ਭਾਗ ਸਭ ਤੋਂ ਵੱਧ ਹੈ ਜੀ।
ਤੇ ਜਿਹੜਾ ਅਹ, ਇੱਕ ਹੋਰ ਪੁੱਛਣਾ ਹੈ, ਜਿਹੜੇ ਲੋਕ ਨੇ ਉਹ ਫਿਰ ਜਿਹੜੇ ਤੁਸੀਂ ਪੈਸੇ ਮੰਗਦੇ ਹੋ, ਕੋਈ ਰੇਟ ਰੂਟ ਵੀ ਕਰਦੇ?
ਹਾਂਜੀ ਹਾਂਜੀ, ਉਹ ਕੱਲ੍ਹ ਵਾਲੀ ਤੁਹਾਨੂੰ ਮੈਂ ਗੱਲ ਦੱਸਦਾ ਜੀ। ਕੱਲ੍ਹ ਮੈਂ ਅੱਡੇ 'ਤੇ ਖੜ੍ਹਾ ਸੀਗਾ ਜੀ, ਉੱਪਰ ਉੱਥੇ ਲੇਡੀਜ਼ ਦੇ ਨਾਲ ਉਹਨਾਂ ਦੇ ਘਰ ਵਾਲੇ, ਮਹਾਂ ਵੀ ਗਾਹਕ ਵਧੀਆ ਲੱਗਦੇ ਨੇ ਵੀ ਚਲੋ ਕੋਈ ਗੱਲ ਨਹੀਂ। ਮੈਂ ਸੋਚਿਆ ਵੀ ਰੰਗ ਮੈਂ ਹੋਰ ਵਧੀਆ ਮਾਰਤਾ ਜੀ ਉਹਨਾਂ ਲਈ ਵੀ ਆਉਣਗੇ ਚਲੋ। ਉਹ ਆ ਕੇ ਉਰੇ ਖੜ੍ਹ ਗਏ ਜੀ, ਆ ਕੇ ਖੜ੍ਹੇ ਵੇ ਕਹਿੰਦੇ ਯਾਰ ਆਹ ਕਿੰਨੇ ਦਾ ਆਲ੍ਹਣਾ ਇੱਕ? ਮਹਾਂ ਜੀ ਇਹ ਮੈਂ ਸੌ ਰੁਪਏ ਦਾ ਦੇਣਾ ਜੀ, ਚਲੋ ਤੁਸੀਂ ਇੱਕ ਸੌ ਦਸ ਦਾ ਵੀ ਦੇ ਦੇਣਾ ਜੀ, ਮੈਂ ਸੌ ਦਾ ਲੱਗ ਜੂਗਾ। ਕਹਿੰਦੀ ਵੀ ਨਹੀਂ ਗਲਤ ਆ ਤੇਰਾ ਰੇਟ। ਮੈਂ ਕਿਹਾ ਤੁਸੀਂ ਦੱਸ ਦਿਓ ਜੀ, ਤੁਹਾਨੂੰ ਸਹੀ ਲੱਗੂਗਾ ਮੈਨੂੰ ਸਹੀ ਲੱਗੂਗਾ, ਤੁਹਾਨੂੰ ਦੱਸ ਦੇਣਾ ਜੀ। ਕਹਿੰਦੀ ਨਹੀਂ ਤੁਸੀਂ ਐਂ ਕਰੋ ਵੀ ਇਹ ਪੰਜਾਹ ਰੁਪਏ ਦਾ ਲਾ ਲਓ ਇੱਕ ਪੀਸ। ਮੈਂ ਕਿਹਾ ਜੀ ਐਂ ਕਰੋ ਤੁਸੀਂ ਪੰਜਾਹ ਦਾ ਨਾ ਕਹੋ ਜੀ, ਸੋਨੇ ਲਾਉਣਾ ਜੀ? ਕਹਿੰਦੀ ਹਾਂ ਜੀ। ਮੈਂ ਕਿਹਾ ਤੁਸੀਂ ਮੈਨੂੰ ਇੱਕ ਰੁਪਈਆ ਵੀ ਨਾ ਦੇਵੋ, ਤੁਸੀਂ ਮੇਰੇ ਤੋਂ ਦਸ ਪੀਸ ਲਾ ਕੇ ਇੱਕਣੇ ਲਾ ਕੇ ਲਾਇਓ। ਮੈਂ ਕਿਹਾ ਜਿੱਥੇ ਤੁਹਾਡਾ ਮਨ ਕਰਦਾ ਲਾ ਦਿਓ ਜੀ। ਮੈਂ ਜਿਹੜਾ ਮੈਂ ਮੇਰੇ ਨਾਲ ਬੰਦਾ ਰੇਟ ਘਟਾਉਂਦਾ ਜਦੋਂ ਮੈਂ ਮੈਂ ਹੁੰਦਾ ਵੀਰੇ ਲੈ ਜਾ ਚੱਕ ਕੇ, ਮੇਰੇ ਲਵੋਂ ਐਂ ਲੈ ਜਾ ਚੱਕ ਕੇ। ਹਾਂਜੀ, ਵਿੱਚ ਇਹੋ ਜਿਹੇ ਲੋਕ ਆਉਂਦੇ ਨੇ ਜੀ, ਮੇਰੇ ਤੋਂ ਰੇਟ ਵੀ ਨਹੀਂ ਪੁੱਛਦੇ ਜੀ। ਹੁਣ ਇੱਕ ਦਿਨ ਵਕੀਲ ਸਾਹਿਬ ਆਏ, ਪਤਾ ਨਹੀਂ ਪਟਿਆਲੇ ਤੋਂ ਆਏ ਜੀ, ਉਹ ਉਹ ਮੈਨੂੰ ਜਾਂਦੇ ਵੇ ਆਰਡਰ ਦੇ ਗਏ, ਕਹਿੰਦੇ ਵੀ ਸਾਨੂੰ ਤੋਤਿਆਂ ਵਾਲੇ ਚਾਰ ਤੇ ਦੋ ਸੱਤਾਂ ਵਾਲੇ ਚਾਰ। ਮਹਾਂ ਜੀ ਬਣਾ ਦੂੰਗਾ। ਉਹ ਵੀਰ ਬੋਲਿਆ ਕਿ ਗਿਆਨੀ ਗੁਰਸਿੱਖ ਨਿਕਲਿਆ ਵਿੱਚੋਂ। ਮਹਾਂ ਵੀਰ ਜੀ ਇਹਨਾਂ ਦੀ ਮੈਨੂੰ ਬੋਲੀ ਨਹੀਂ ਸਮਝ ਆ ਰਹੀ, ਵੀ ਮੈਨੂੰ ਤੁਹਾਡੀ ਬੋਲੀ ਸਮਝ ਆਊਗੀ। ਉਹ ਕਹਿੰਦਾ ਵੀ ਇਹ ਐਂ ਕਹਿੰਦੇ ਨੇ ਵੀ ਇਹ ਤੂੰ ਕੀ ਰੇਟ ਲਾਵੇਂਗਾ ਇਹਨਾਂ ਨੂੰ? ਮਹਾਂ ਵੀ ਆਹ ਰੇਟ ਆਹ ਲੱਗ ਜੂਗਾ ਜੀ, ਆਹ ਰੇਟ ਆਹ ਲੱਗ ਜੂ। ਉਹਨਾਂ ਨੇ ਆਪਦੇ ਨਾਲ ਹੋਰ ਉੱਕਣ ਗੱਲ ਕਰੀ ਜੀ ਉਹਨਾਂ ਨਾਲ, ਪਤਾ ਨਹੀਂ ਇੰਗਲਿਸ਼ 'ਚ ਬੋਲੇ, ਮੈਂ ਪੰਜਾਬੀ ਸਿੱਧੀ ਬੋਲਦਾ ਜੀ। ਉਹਨਾਂ ਨੇ ਗੱਲ ਕਰੀ ਵੀ ਇਹ ਕਿੰਨੇ ਦਾ ਪਊਗਾ? ਮੈਂ ਇੰਨੇ ਦਾ ਪਊਗਾ। ਉਹ ਕਹਿੰਦੇ ਵੀ ਅਸੀਂ ਮਲੇਰਕੋਟਲੇ ਚੱਲੇ ਵੀਰ ਜੀ, ਵੀ ਸਾਡੇ ਆਉਂਦੇ ਨੂੰ ਮੁੜ ਕੇ ਤਿਆਰ ਕਰਕੇ ਰੱਖ ਦਿਓ। ਮੇਰੇ ਮਨ ਦੇ ਵਿੱਚ ਆ ਗਿਆ ਜੀ, ਮਹਾਂ ਵੀ ਮੈਂ ਕੋਈ ਸਾਈ ਨਹੀਂ ਫੜੀ ਜੀ, ਵੀ ਮੈਂ ਇੱਕਣ ਕਿਵੇਂ ਬਣਾ ਕੇ ਰੱਖਦਾ, ਬਣਿਆ ਪਿਆ ਮਾਲ ਚਲੋ ਦੂਆ ਲੈ ਜਾਓ ਚੱਕ ਕੇ। ਉਹ ਮੈਂ ਵੀਰ ਨੂੰ ਮੈਂ ਮਾੜਾ ਤੁਣਕਾ ਮਾਰਿਆ, ਮੈਂ ਵੀਰ ਜੀ ਉਰੇ ਆਇਓ ਮਾੜਾ ਜਿਹਾ। ਕਹਿੰਦੇ ਹਾਂ। ਮਹਾਂ ਵੀਰ ਜੀ ਕੋਈ ਸਾਈ ਸੂਈ? ਕਹਿੰਦਾ ਤੈਂ ਪਛਾਣਿਆ ਨਹੀਂ? ਮਹਾਂ ਵੀਰ ਜੀ ਮੈਂ ਨਹੀਂ ਪਛਾਣਿਆ ਜੀ। ਕਹਿੰਦਾ ਮੈਂ ਤੇਰੇ ਤੋਂ ਪਹਿਲਾਂ ਵੀ ਲੈ ਗਿਆ ਸੀਗਾ। ਮਹਾਂ ਜੀ ਠੀਕ ਆ ਜੀ, ਲੈ ਕੇ ਤੇ ਲੈ ਜਾਓ ਜੀ। ਉਹ ਬੰਦੇ ਇੰਨੇ ਇਮਾਨਦਾਰ ਦੇਖੇ ਜੀ, ਉਹਨਾਂ ਦੇ ਸਾੜੀਆਂ ਲੱਗੇ ਹੋਏ ਸੀ ਬੀਬੀਆਂ ਦੇ। ਉਹ ਜਦ ਆਏ ਲਾਲੇ ਉਤਰੇ ਵਿੱਚੋਂ ਜੀ, ਉਹ ਕਹਿੰਦੇ ਕਾਕਾ ਬਣਾ ਤੇ? ਮੈਂ ਹਾਂਜੀ। ਕਹਿੰਦੇ ਯਾਰ ਬੜੀ ਛੇਤੀ ਬਣਾਏ। ਕਹਿੰਦੇ ਤੇਰੇ ਲਈ ਮਸ਼ੀਨਾਂ ਨੇ? ਮੈਂ ਹਾਂਜੀ। ਕਹਿੰਦੇ ਧਰ ਦੇ ਜਿੰਨੇ ਵੀ ਹੈਗੇ ਨੇ। ਉਹ ਮੇਰੀ ਸਤਾਰਾਂ ਅਠਾਰਾਂ ਸੌ ਰੁਪਏ ਦੀ ਸੇਲ ਕਰਾ ਗਏ ਜਦੀ ਜੀ। ਉਹਨਾਂ ਨੇ ਮੈਨੂੰ ਐ ਨਹੀਂ ਕਿਹਾ ਵੀ ਘੱਟ ਕਰ ਲੈ, ਨਹੀਂ ਕਿਹਾ ਵੱਧ ਕਰ ਲੈ। ਉਹਨਾਂ ਨੇ ਮੈਨੂੰ ਸਮਾਂ ਤੇ ਐਂ ਪੁੱਛਿਆ ਵੀ ਘੱਟ ਤਾਂ ਨਹੀਂ ਰੁਪਈਏ? ਮੈਂ ਕਿਹਾ ਨਹੀਂ ਜੀ ਠੀਕ ਆ। ਮੈਂ ਲੈਣ ਗਿਆ ਸੀਗਾ ਪਲਾਈ ਜੀ, ਔਰ ਇਹ ਮੇਰੇ ਘਰ ਦੇ ਸੀਗੇ, ਮੇਰਾ ਡੈਡੀ ਸੀਗਾ ਜੀ। ਚਲੋ ਡੈਡੀ ਵੀ ਇੱਧਰ ਹੀ ਬੈਠੇ ਤੇ ਘਰ ਦੇ ਵੀ ਬੈਠੇ ਸੀਗੇ। ਉਹ ਬਾਹਰੋਂ ਨਿਕਲਿਆ ਗੱਡੀ ਚੋਂ, ਕਹਿੰਦਾ ਜੀ ਉਰੇ ਆਵੋ। ਚਲੋ ਆ ਗਏ ਜੀ ਲਵੇ, ਆਉਣੇ ਸੀਗਾ ਦੁਕਾਨਦਾਰੀ ਆ।
ਕਹਿੰਦੇ ਵੀ ਇਹ ਕਿੰਨੇ ਦੇ ਨੇ, ਉਹ ਕਿੰਨੇ ਦਾ? ਇਹਨਾਂ ਨੇ ਰੇਟ ਦੱਸਤਾ ਜੀ ਸਾਰਾ ਵੀ ਆਹ ਇੰਨੇ ਦਾ ਵੀਰ ਜੀ, ਉਹ ਇੰਨੇ ਦਾ ਆ। ਕਹਿੰਦਾ ਤਾਰ ਦੋ ਜੀ ਜਿੰਨੇ ਹੈਗੇ ਨੇ ਤੁਹਾਡੇ ਲਈ ਪਏ। ਚਲੋ ਜੀ, ਇਹਨਾਂ ਨੇ ਤਾਰ ਤੂਰ ਤੋਂ ਤਾਰ ਕੇ ਸਾਰੇ ਇਕੱਠੇ ਧਰ ਲਏ ਜੀ, ਬਿੱਲ ਲੱਗ ਗਿਆ ਬਣਾਉਣਾ। ਕਹਿੰਦਾ ਮੈਂ ਤਾਂ ਤਾਂ ਪਹਿਲਾਂ ਲੈ ਕੇ ਜਾਊਂਗਾ, ਪਹਿਲਾਂ ਰੇਟ ਹੋਰ ਘਟਾਵੋ ਇਹਨਾਂ ਚੋਂ ਜੀ। ਉਹ ਘਰ ਦੇ ਬੋਲੇ ਵੀਰ ਜੀ ਵੀ ਇੰਨਾ ਰੇਟ ਤਾਂ ਘਟਾਤਾ, ਵੀ ਹੁਣ ਦੱਸੋ ਇਹਦੇ ਵਿੱਚੋਂ ਹੋਰ ਕੀ ਘਟਾਵਾਂ, ਵੀ ਆ ਕੇ ਸਾਨੂੰ ਗਾਲਾਂ ਕੱਢਣਗੇ ਉਹ ਵੀ ਤੁਸੀਂ ਤਾਂ ਘੱਟ ਕਰਤਾ ਰੇਟ, ਐਂ ਕਰਤਾ। ਚਲੋ ਮੈਂ ਕਿਹਾ ਕੋਈ ਗੱਲ ਨਹੀਂ ਜੀ। ਮੈਂ ਫਿਰ ਉਹਨਾਂ ਨੂੰ ਮੈਂ ਘਰੇ ਕਿਹਾ, ਮੈਂ ਤੁਸੀਂ ਕਹਿਣ ਦੇ ਵੀ ਚੱਕ ਹੀ ਲੈ ਜਾਓ ਵੀਰ ਜੀ, ਇੱਕਣੇ ਜਿਵੇਂ ਪਏ ਨੇ ਢੇਰੀ ਦੀ ਢੇਰੀ ਲੈ ਜਾਓ ਚੱਕ ਕੇ, ਵੀ ਅਸੀਂ ਇੱਕ ਰੁਪਈਆ ਲੈਣਾ ਹੈਗਾ ਸੋਤੋਂ। ਹਾਂਜੀ, ਉਹ ਕਹਿੰਦਾ ਅਸੀਂ ਬਾਹਰੋਂ ਆਏ ਵੇ ਹਾਂ। ਮੈਂ ਕਿਹਾ ਵੀਰ ਜੀ ਤੁਸੀਂ ਬਾਹਰਲੇ ਦੇਸ਼ 'ਚੋਂ ਆਏ ਵੇ ਹੋ, ਅਸੀਂ ਪੰਜਾਬ 'ਚ ਰਹਿਣ ਵਾਲੇ ਹਾਂ, ਇਹ ਤੁਸੀਂ ਇੱਕਣੇ ਲਾ ਦਿਓ ਜਿਹੜੇ ਵੀ ਲਾਉਣੇ ਨੇ, ਜਿੱਥੇ ਵੀ ਚਾਹੁੰਦੇ ਲਾਉਣੇ ਨੇ, ਸਾਰੀ ਦੁਕਾਨ ਲੈ ਜਾਓ।
ਹੂੰ।
ਹਾਂਜੀ
ਇੱਕ ਅ, ਭਗਵੰਤ, ਜਿਹੜਾ ਉਹ ਮੰਗਣਾ ਹੋ ਗਿਆ ਸੀ ਕੋਈ ਕਿਸੇ ਦਾ, ਉਹ ਕੀ ਆ?
ਹਾਂਜੀ। ਉਹ ਇੱਕ ਜਿਹੜਾ ਇੱਕ ਭੈਣ ਆਈ ਜੀ ਉਰੇ ਮੇਰੇ ਲਵੇ, ਉਹਦੇ ਨਾਲ ਉਹਨਾਂ ਦਾ ਘਰ ਵਾਲਾ ਸੀਗਾ ਪਤੀ ਜੀ।
ਹੂੰ।
ਉਹ ਜਦ ਆ ਕੇ ਮੇਰੇ ਲਵੇ ਖੜ ਗਏ ਇੱਥੇ ਆ ਕੇ, ਮੈਨੂੰ ਕਹਿੰਦੀ ਵੀਰ ਜੀ ਇਹ ਕਿਹੜੇ ਕੰਮ ਖਾਤਰ ਆ ਇਹ?
ਹੂੰ। ਹੂੰ।
ਹੁਣ ਮੈਂ ਤਾਂ ਸੱਚੇ ਦੱਸਣਾ ਸੀਗਾ ਜੀ ਵੀ ਕਿਹੜੇ ਕੰਮ ਖਾਤਰ ਆ। ਮਾਂ ਭੈਣ ਜੀ ਇਹਨਾਂ 'ਚ ਜਾਨਵਰ ਵੜਦੇ ਨੇ, ਚਿੜੀਆਂ ਛੋਟੀਆਂ ਤੇ ਜਿਹੜੀਆਂ ਕਾਲੀਆਂ ਚਿੜੀਆਂ, ਬੁਲਬੁਲ ਚਿੜੀ ਹੋ ਗਈ ਜੀ। ਕਹਿੰਦੀ ਵੀਰ ਜੀ ਵੀ ਆਪਾਂ ਨੇ ਉਹ ਕੰਮ ਖਾਤਰ ਤਾਂ ਲੈਣਾ ਨਹੀਂ ਹੈਗਾ ਜੀ। ਮਾਂ ਕੀ ਗੱਲ, ਹੱਥ ਜੱਸ ਹੈ ਨਹੀਂ ਜੀ ਤੁਹਾਡੇ, ਵੀ ਤੁਸੀਂ ਜਿਹੜਾ ਭਲਾ ਕਰਦੇ ਹੋ ਵੀ ਸੌ ਪੰਜਾਹ ਦੀ ਕੀ ਗੱਲ ਹੈ ਇਹ? ਕਹਿੰਦੀ ਵੀਰ ਜੀ ਹੋਰਾਂ ਨੂੰ ਹੋਵੋਗੇ ਮਾੜਾ ਜਿਹਾ। ਮੈਂ ਕਿਹਾ ਜੀ, ਮੈਂ ਡਰ ਗਿਆ ਜੀ ਪਹਿਲਾਂ ਤਾਂ। ਮੈਂ ਕਿਹਾ ਜੀ ਚੱਲ ਮੈਂ ਹੋ ਜਾਣਾ ਜੀ, ਮੈਂ ਹੋ ਗਿਆ ਉੱਧਰ ਨੂੰ। ਮੈਂ ਹਾਂਜੀ ਦੱਸੋ। ਕਹਿੰਦੀ ਵੀਰ ਜੀ ਅਸੀਂ ਤਾਂ ਐਂ ਪੁੱਛਦੇ ਤੇ ਵੀ ਸਾਡਾ ਮੰਗਣਾ ਨਹੀਂ ਹੋ ਰਿਹਾ, ਵੀ ਬੱਚੇ ਸਾਡਾ ਕਈ ਸਾਲ ਹੋ ਗਏ, ਪੰਜ ਦਸ ਸਾਲ ਹੋ ਗਏ ਵੀ ਆਉਂਦੇ ਨੇ ਮੁੜ ਜਾਂਦੇ ਨੇ, ਆਉਂਦੇ ਨੇ ਮੁੜ ਜਾਂਦੇ ਨੇ। ਮੈਂ ਕਿਹਾ ਠੀਕ ਆ ਜੀ। ਮੈਂ ਇੱਕਣ ਕਹਿ ਬੈਠਾ ਜੀ, ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਲਾ ਕੇ ਦੇਖੋ, ਤੁਹਾਡਾ ਮੰਗਣਾ ਜ਼ਰੂਰ ਹੋਊਗਾ। ਮੈਂ ਕਹਿੰਦਾ ਮੈਂ ਜ਼ਰੂਰ ਹੋਊਗਾ ਜੀ। ਕਹਿੰਦੀ ਪੱਕੀ ਗੱਲ ਆ ਵੀਰੇ? ਮੈਂ ਕਿਹਾ ਪੱਕੀ ਗੱਲ ਆ ਜੀ। ਕਹਿੰਦੀ ਕਿੱਥੇ ਲਾ ਦਈਏ? ਮੈਂ ਕਿਹਾ ਜੀ ਜਿੱਥੇ ਮਰਜ਼ੀ ਲਾ ਦਿਓ, ਤੁਹਾਡੇ ਘਰ 'ਚ ਲੱਗਣਾ ਚਾਹੀਦਾ, ਜਿੱਥੇ ਤੁਹਾਡਾ ਜੀ ਕਰਦਾ ਲਾ ਦਿਓ। ਉਹਨਾਂ ਨੇ ਲਗਾਤਾ ਜੀ। ਉਹ ਕੁੜੀ ਇੰਨੀ ਖੁਸ਼ੀ 'ਚ ਆਈ ਮੇਰੇ ਲਵੇ, ਮਹਾਂ ਵੀ ਇਹ ਕਹੋਗੇ ਵੀ ਖਨੇ ਵੜਨ ਨਹੀਂ ਲੱਗਿਆ ਹੈਗਾ, ਚਲੋ ਮੈਨੂੰ ਹੋ ਗਿਆ। ਕਹਿੰਦੀ ਵੀਰ ਜੀ ਮੇਰੇ ਭਰਾ ਦਾ ਮੰਗਣਾ ਹੋ ਗਿਆ। ਮੈਂ ਹੋ ਗਿਆ ਜੀ? ਕਹਿੰਦੀ ਹਾਂਜੀ। ਮੈਂ ਕਿਹਾ ਪਹਿਲੀ ਗੱਲ ਐ ਜੀ, ਸੋਨੇ ਜੇ ਕਿਸੇ ਦਾ ਘਰ ਬਣਾਇਆ ਤਾਂ ਤੁਹਾਡਾ ਘਰ ਵੀ ਮਾਲਕ ਨੇ ਜੋੜਤਾ ਜੀ।
ਹਾਂ।
ਕਹਿੰਦੀ ਹਾਂ ਵੀਰ ਜੀ। ਮੈਂ ਹੁਣ ਤੁਹਾਡੇ ਗਾਹਾਂ ਬਹੁਤ ਬਣ- ਗਾਹਾਂ ਪਨੀਰੀ ਵਧੀਆ ਹੀ ਜਾਊਗੀ ਜੀ, ਇਹਦੇ ਵਿੱਚ ਵੀ ਬੱਚੇ ਹੋਣਗੇ, ਗਾਹਾਂ ਤੁਹਾਡੇ ਵੀਰ ਲਵੇ ਬੱਚੇ ਹੋਣਗੇ ਜੀ।
ਹੂੰ। ਜੀ।
ਉਹ ਕਹਿੰਦੀ ਵੀਰ ਜੀ ਠੀਕ ਆ। ਕਹਿੰਦੀ ਜਿਹੜੇ ਬਰਾਤੀ ਸੱਜਣ ਨੇ, ਮਾਂ ਬਰਾਤੀ ਸੱਜਣਾਂ ਨੂੰ ਵੀ ਕਹਿ ਦਿਓ ਲਿਆਇਓ ਉਰੇ ਮੇਰੀ ਦੁਕਾਨ ਤੇ, ਆਪਾਂ ਇੱਕ ਇੱਕ ਸਾਰਿਆਂ ਨੂੰ ਪਾ ਕੇ ਤੋਰ ਦਾਂਗੇ ਜੀ ਮੇਰੇ ਵੱਲੋਂ। ਹਾਂਜੀ ਹਾਂ ਹਾਂਜੀ ਵੀਰ ਜੀ।
ਠੀਕ ਹੈ, ਠੀਕ ਹੈ। ਤੇ ਇੱਕ ਤੁਹਾਨੂੰ ਹੁਣ ਇਸ ਟਾਈਮ ਕੋਈ ਆਰਡਰ ਮਿਲਿਆ ਕੋਈ?
ਹਾਂ ਵੀਰ ਜੀ ਮੈਨੂੰ ਆਰਡਰ ਮਿਲਿਆ ਜੀ, ਮੈਂ ਦਿਖਾਵਾਂ ਦਿਖਾਵਾਂ ਜੀ ਅੰਦਰ?
ਦਿਖਾਓ, ਦਿਖਾਓ।
ਆ ਜਾਓ ਜੀ। ਹੁਣ ਆ ਵੀਰ ਜੀ ਐਸ ਐਚ ਓ ਨੇ ਪਟਿਆਲੇ ਦੇ, ਇੰਸਪੈਕਟਰ ਵੀ ਨੇ ਜੀ ਉਹ। ਉਹ ਮੈਨੂੰ ਉਹਨਾਂ ਨੇ ਫੋਨ ਕਰਿਆ, ਕਹਿੰਦੇ ਕਾਕਾ ਵੀ ਤੂੰ ਰਹਿਣ ਵਾਲਾ ਕਿੱਥੋਂ ਦਾ ਆ? ਮਾਂ ਜੀ ਮੈਂ ਰਹਿਣ ਵਾਲਾ ਬਾਗੜੀਆਂ ਪਿੰਡ ਦਾ। ਕਹਿੰਦਾ ਬਾਗੜੀਆਂ ਪੂਰਾ ਮਸ਼ਹੂਰ ਆ। ਮਾਂ ਜੀ ਕਈ ਗੱਲਾਂ 'ਚ ਮਸ਼ਹੂਰ ਵੀ ਆ ਜੀ। ਚਲੋ ਹਾਂ ਦੱਸੋ। ਮਾਂ ਕਈ ਗੱਲਾਂ 'ਚ ਐਕਟਰਾਂ ਕਰਕੇ ਵੀ ਮਸ਼ਹੂਰ ਆ ਜੀ। ਕਹਿੰਦੇ ਹਾਂਜੀ। ਮੈਂ ਕਹਿੰਦੇ ਅਸੀਂ ਅਮਰਗੜ੍ਹ ਤੇਰੇ ਡਿਊਟੀ ਕਰਕੇ ਆਏ ਆ। ਮੈਂ ਕਿਹਾ ਠੀਕ ਆ ਵੀਰ ਜੀ।
ਕਹਿੰਦੇ ਮੈਨੂੰ ਵੀ ਮੇਰਾ ਬਿੱਲ ਦਸ ਕੁ ਹਜ਼ਾਰ ਤੋਂ ਥੱਲੇ ਥੱਲੇ ਹੋਵੇ, ਵੀ ਮੇਰੇ ਪੈਕ ਕਰ ਦਿਓ ਮਾਲ। ਮੈਂ ਠੀਕ ਆ ਜੀ। ਦੇਖੋ ਹੁਣ ਮੇਰਾ ਬੋਰਾ ਤੇ ਆਹ ਸਮਾਨ ਮੇਰੇ ਵੀਰ ਜੀ ਦਾ ਮੈਂ ਪਾ ਕੇ ਪੈਕਿੰਗ ਕਰਕੇ ਰੱਖਿਆ ਹੋਇਆ ਜੀ। ਉਹ ਮੈਨੂੰ ਕਹਿੰਦਾ ਵੀ ਤੇਰੀ ਮੈਂ ਹੈਲਪ ਹੋਰ ਵੀ ਕਰੂੰਗਾ ਬਹੁਤ ਜ਼ਿਆਦਾ, ਵੀ ਤੂੰ ਉਰੇ ਲਗਾ, ਕਿਸੇ ਦਿਨ ਲਗਾਏ ਵੇ ਸਾਡੇ, ਵੀ ਤੈਨੂੰ ਹੋਰ ਸਾਈ ਵੱਧ ਤੋਂ ਵੱਧ ਦਵਾਵਾਂਗੇ। ਮੈਂ ਕਿਹਾ ਠੀਕ ਆ ਵੀਰ ਜੀ। ਕਹਿੰਦੇ ਰੇਟ ਦੀ ਤੇਰੇ ਨਾਲ ਕੋਈ ਗੱਲ ਨਹੀਂ ਹੈਗੀ। ਮੈਂ ਕਿਹਾ ਠੀਕ ਆ ਜੀ। ਹਾਂਜੀ, ਮੈਂ ਇਹ ਕਹਿਣਾ ਵੀਰ ਜੀ ਨੂੰ ਵੀ ਵੱਧ ਤੋਂ ਵੱਧ ਵੀਰ ਜੀ ਦਰਖਤ ਲਾਵੋ, ਜਿੰਨੇ ਤਾਂ ਲੱਗਦੇ ਨੇ ਲਾਵੋ ਜੀ। ਆਹ ਜਾਨਵਰਾਂ ਦੇ ਆਲਣੇ ਵੀ ਫੁੱਲ ਲਾਵੋ ਵੀਰ ਜੀ, ਜਿੰਨੇ ਵੀ ਲੱਗਦੇ ਨੇ। ਆਪਣੇ ਪੰਜਾਬ ਰੰਗਲਾ ਪੰਜਾਬ ਮੰਤਰੀਆਂ ਵਾਂਗੂ ਬਣਾ ਦੇਣਾ, ਆਪਾਂ ਨੇ ਆਪਣਾ ਪੰਜਾਬ ਬਣਾ ਲੈਣਾ ਜੀ। ਇਹ ਜਿਵੇਂ ਹੁਣ ਦੇਖੋ ਜੀ, ਹੁਣ ਆਪਾਂ ਕਹਿੰਦੇ ਨੇ ਜ਼ਿਲ੍ਹਾ ਬਦਲ ਗਿਆ ਜੀ ਆਪਣਾ, ਇਹ ਜ਼ਿਲ੍ਹਾ ਜਾਨਵਰਾਂ ਦਾ ਵੀ ਬਦਲ ਬਦਲ ਗਿਆ ਜੀ, ਲੋਕਾਂ ਨੇ ਬਦਲਾਤਾ। ਵੱਢਦੇ ਨੇ ਜੀ ਦਰਖਤ, ਜਾਨਵਰ ਕਦੇ ਕਿੱਥੇ ਉਡਾਰੀ ਮਾਰ ਕੇ ਵਗ ਜਾਂਦਾ, ਕੋਈ ਕਿਤੇ ਉਡਾਰੀ ਮਾਰ ਕੇ ਵਗ ਜਾਂਦਾ ਜੀ। ਜੇ ਆਪਣੇ ਉਰੀ ਗਰੁੱਪ ਬਣਿਆ ਪਿਆ ਹੋਊਗਾ ਜ਼ਿਲ੍ਹਾ ਜੀ ਇਹਨਾਂ ਦਾ, ਜਾਨਵਰ ਆਪਣਾ ਬਾਹਰ ਜਾਊਗਾ ਹੀ ਨਹੀਂ ਜੀ, ਇੱਥੇ ਰਹੂਗਾ ਜੀ।
ਇਹ ਬੂਟਿਆਂ ਤੇ ਲਾਉਣੇ ਜਿਹਦੇ ਨਾਲ ਨੇ ਜਾਂ ਖੰਭਿਆਂ ਤੇ?
ਹਾਂਜੀ, ਇਹ ਵੀਰ ਜੀ ਜਿੱਥੇ ਵੀ ਆਪਣਾ ਜੀ ਕਰਦਾ ਲਾ ਸਕਦੇ ਹੋ, ਬੂਟੇ ਤੇ ਲਾ ਸਕਦੇ ਹੋ, ਦਰਖਤ ਤੇ ਵੀ ਲਾ ਸਕਦੇ ਹੋ ਜੀ, ਖੰਭੇ ਤੇ ਵੀ ਲੱਗ ਸਕਦਾ ਜੀ। ਐਂ ਜੇ ਆਪਾਂ ਬੂਟੇ ਤੇ ਲਾਵਾਂਗੇ ਜੀ ਤਾਂ ਉਹਨੂੰ ਸੌਂ ਰਹੂਗੀ ਜੀ, ਬਹੁਤ ਵਧੀਆ, ਵੱਧ ਜਾਣੀ ਕਿ ਫਾਇਦਾ ਰਹੂ ਬੱਚਿਆਂ ਨੂੰ। ਜਿਹੜੇ ਖੰਭੇ ਤੇ ਲੱਗਦੇ ਨੇ ਇਹ ਵੀ ਉਹ ਤਾਂ ਵਧੀਆ ਗੱਲ ਹੈ ਵੀਰ ਜੀ, ਜਿਹੜੇ ਲਗਾਉਂਦੇ ਨੇ ਬਹੁਤ ਵਧੀਆ ਜੀ। ਖੰਭੇ ਤੇ ਦੇਖੋ ਮੇਰਾ ਲਾਇਆ ਪਿਆ, ਉੱਪਰ ਸੱਤ ਆ ਜੀ, ਇਹ ਠੰਡਾ ਰਹਿੰਦਾ ਬਿਲਕੁਲ। ਆਹ ਦੇਖੋ ਜੀ, ਹੁਣ ਇੱਕ ਆਈਟਮ ਤਿਆਰ ਕਰੀ ਹੈ ਜੀ, ਮੈਂ ਦੋ ਕਰੀਆਂ ਨੇ ਜੀ, ਦਿਖਾ ਸਕਦਾ ਮਾੜਾ ਜਿਹਾ ਹੋ ਜਾਓ ਵੀਰ ਜੀ ਹੁਣ ਗਾਹਾਂ। ਆਹ ਦੇਖੋ ਵੀਰ ਜੀ, ਇਹ ਆਪ ਹੱਥੀਂ ਬਣਾਇਆ ਜੀ, ਇਹ ਘੁੰਮਣਾ ਪਊਗਾ, ਵਿੱਚ ਘੁੰਮਣਾ ਪਊਗਾ। ਇਹ ਦੇਖੋ ਵੀਰ ਜੀ, ਨਾਰੀਅਲ ਇਹਦੇ ਉੱਪਰ ਲਾ ਕੇ ਜੀ ਆਪ ਹੱਥੀਂ ਬਣਾਇਆ, ਵਿੱਚ ਇਹਦੇ ਲੱਕੜ ਆ ਜੀ। ਇਹ ਗਰਮੀ ਦੇ ਵਿੱਚ ਵੀ ਠੰਡਾ ਰਹੂਗਾ ਜੀ, ਸਿਆਲ ਦੇ ਵਿੱਚ ਗਰਮ ਰਹੂਗਾ ਜੀ ਇਹ। ਹਾਂਜੀ, ਸਿਆਲ ਦੇ ਵਿੱਚ ਇਹਦੇ ਉੱਪਰ ਆਪਾਂ ਪਰਦਾ ਆ ਗਿਆ ਜੀ। ਹਾਂਜੀ, ਗਰਮ ਰਹੂਗਾ ਪੂਰਾ।
ਇਹ ਕਿਹੜੇ ਜਾਨਵਰ ਆ?
ਇਹਦੇ ਵਿੱਚ ਬ- ਬਹੁਤ ਮਸਤ ਹੋ ਕੇ ਬੈਠਦੀ ਹੈ ਜੀ ਚਿੜੀ, ਐਂ ਦਿਲ ਵੀ ਐਂ ਐਂ ਹਿੱਲ ਹਿੱਲ ਪੂਰਾ ਆਨੰਦ ਲੈ ਕੇ ਬੈਠਦੀ ਆ ਆਪਦਾ।
ਅੱਛਾ।
ਹਾਂਜੀ, ਆਹ ਇੱਕ ਉਹ ਪਏ ਨੇ ਜੀ, ਆਹ ਚੀਜ਼ ਆ ਜੀ, ਆਹ ਆਹ ਫੜੀ ਬਈ ਹੁਣ ਆਹ ਜੀ, ਇਹ ਵਿੱਚ ਬੰਦਾ ਆਇਆ ਕੱਲ ਮੇਰੇ ਲਵੇ, ਕਹਿੰਦਾ ਵੀਰੇ ਯਾਰ ਇਹਦੇ ਵਿੱਚ ਤਾਂ ਬੈਠਦੇ ਹੀ ਨਹੀਂ। ਮਹਾਂ ਵੀਰੇ ਤੂੰ ਮੇਰੇ ਨਾਲ ਸ਼ਰਤ ਲਾ ਲਾ, ਤੈਨੂੰ ਇੱਕ ਘੰਟੇ 'ਚ ਬਿਠਾ ਕੇ ਦਿਖਾ ਦਣਾ। ਕਹਿੰਦਾ ਫਿਰ ਤੇਰੇ ਲਈ ਕੋਈ ਮੰਤਰ ਆ? ਮਹਾਂ ਮੰਤਰ ਕੋਈ ਨਹੀਂ ਹੈਗਾ ਵੀਰੇ, ਮੇਰੇ ਲਈ ਗੁਣੇ ਆ। ਟੰਗਣ ਦਾ ਵੀ ਹਿਸਾਬ ਆਉਂਦਾ ਔਰ ਜਾਨਵਰ ਨਾਲ ਪਿਆਰ ਕਰਨ ਦਾ ਵੀ ਹਿਸਾਬ ਆਉਂਦਾ ਆ। ਇਹ ਮੈਂ ਜੀ ਉੱਥੇ ਲਗਾਤਾ ਵੀਰ ਜੀ ਡੇਕ ਤੇ, ਉੱਥੇ ਡੇਕ ਤੇ ਲਾਇਆ ਪਿਆ ਇਹ ਉੱਪਰ। ਉਹ ਜਿੱਦਣ ਹਨੇਰੀ ਆਈ ਆ ਉਦਣ ਇਹਦੇ ਵਿੱਚੋਂ ਕੱਖ ਨਿਕਲੇ ਜੀ। ਮਹਾਂ ਵੀ ਮੇਰੇ ਮਨ ਨੂੰ ਸ਼ਾਂਤੀ ਆ ਗਈ, ਮਹਾਂ ਵੀ ਕਾਲੇ, ਮਹਾਂ ਜਿਹੜੀਆਂ ਚਿੜੀਆਂ ਹੁਣ ਉੱਡਦੀਆਂ ਫਿਰਦੀਆਂ ਨੇ, ਇਹ ਤੇਰੇ ਲਈ ਬਿਨਾਂ ਪੈਸੇ ਦੀ ਲੱਗ ਆਉਣ ਔਰ ਇਹ ਪੂਰਾ ਹੁਣ ਰੌਣਕ ਲਾ ਕੇ ਰੱਖਦੀਆਂ ਨੇ ਜੀ ਮੇਰੇ ਲਈ। ਹੁਣ ਇਹ ਅੱਜ ਮੈਂ ਲਾਉਣਾ ਸੀਗਾ, ਅੱਜ ਟਾਈਮ ਹੀ ਲੱਗਾ, ਹੁਣ ਲਾਉਂਗਾ ਜੀ।
ਜੀ।
ਹਾਂਜੀ, ਲੋਕ ਪੈਸੇ ਲੈ ਕੇ ਬਣਾਉਂਦੇ ਨੇ ਚਿੜੀ, ਮੈਂ ਇੱਕਣੇ ਲਾਉਂਗਾ ਜੀ ਉਰੇ ਲੈ ਕੇ। ਮੈਂ ਵੀਰਾਂ ਨੂੰ ਇਹ ਵੀ ਕਹਿਣਾ ਵੀ ਤੁਸੀਂ ਵੀਰ ਬਣ ਕੇ ਜਿਹੜੇ ਚਿੜੀਆਂ ਲੈਂਦੇ ਹੋ, ਹਜ਼ਾਰ ਹਜ਼ਾਰ ਰੁਪਇਆ ਦੇ ਕੇ ਆਉਂਦੇ ਹੋ, ਵੀ ਮੇਰੇ ਵੀਰ ਬਣ ਕੇ ਵੀ ਤੁਹਾਨੂੰ ਸ਼ੌਂਕ ਆ, ਤੁਸੀਂ ਹਜ਼ਾਰ ਰੁਪਇਆ, ਪੰਜ ਸੌ ਰੁਪਇਆ, ਸੌ ਤੱਕ ਉਰੇ ਮਾਲ ਮਿ- ਮਿਲਦਾ ਆ, ਤੁਸੀਂ ਉਰੋਂ ਲੈ ਕੇ ਜਾਵੋ ਵੀਰੇ, ਘਰੇ ਲਾਵੋ, ਤੁਹਾਡੇ ਚਿੜੀ ਆਟੋਮੈਟਿਕ ਆਪਦੇ ਆਪੇ ਵੀਰੇ ਵਧੂਗੀ ਉਹ।
ਆਪਣੇ ਆਪ ਹੀ। ਠੀਕ ਹੈ।
ਹਾਂਜੀ।
ਤੇ
ਇੱਕ ਵੀਰ ਜੀ ਆਏ ਮੇਰੇ ਲਵੇ, ਲਾਲਾ ਜੀ ਆਏ ਲੁਧਿਆਣੇ ਤੋਂ, ਉਹਨਾਂ ਨੇ ਮੈਨੂੰ ਗੱਲ ਦੱਸੀ ਜੀ। ਕਹਿੰਦਾ ਇੱਕ ਮੇਰਾ ਬੇਟਾ ਮਾਂ, ਹਾਂਜੀ, ਕਹਿੰਦਾ ਉਹ ਕਹਿੰਦਾ ਡੈਡੀ ਵੀ ਆਪਾਂ ਇਹਨਾਂ ਨੂੰ ਭਜਾ ਦਿਓ ਕਬੂਤਰਾਂ ਨੂੰ, ਵੀ ਕਹਿੰਦਾ ਗੰਦ ਪਾਈ ਜਾਂਦੇ ਨੇ, ਬਿੱਠਾਂ ਕਰੀ ਜਾਂਦੇ ਨੇ। ਉਹਨੇ ਕਹਿੰਦਾ ਮੈਂ ਮੇਰੇ ਬੇਟੇ ਨੂੰ ਸਵਾਲ ਪਾਇਆ, ਫਿਰ ਹਕੀਕਤ ਆ ਜੀ ਮੈਨੂੰ ਫਿਰ ਦੱਸੀ ਉਹਨਾਂ ਨੇ ਗੱਲ। ਕਹਿੰਦਾ ਬੇਟਾ ਭਜਾਉਣੇ ਨਹੀਂ, ਕਹਿੰਦਾ ਤੇਰੇ ਦਾਦੇ ਦੀ ਉਮਰ ਕਿੰਨੀ ਹੋ ਗਈ ਸੀਗੀ? ਕਹਿੰਦਾ ਇੰਨੀ ਉਮਰ ਦਾ ਹੋ ਕੇ ਮਰਿਆ। ਕਹਿੰਦਾ ਮੇਰੀ ਕਿੰਨੀ ਆ? ਕਹਿੰਦਾ ਤੁਹਾਡੀ ਵੀ ਡੈਡੀ ਜੀ ਹੁਣ ਚਾਲੀ ਪੰਜਾਹ ਸਾਲ ਦੇ ਲਵੇ ਲੱਗ ਗਈ। ਕਹਿੰਦਾ ਜਦ ਸਾਡੇ ਨਾਲ ਇਹ ਜਦ ਤੋਂ ਹੀ ਚੱਲਦੇ ਨੇ, ਐਡੀ ਪਨੀਰੀ ਲੰਬੀ ਲਾਈਨ ਪਾਈ ਵੇ ਇਹਨਾਂ ਨਾਲ। ਕਹਿੰਦਾ ਇਹਨਾਂ ਦੇ ਮੈਂ ਆਲਣੇ ਹੁਣ ਬਣਾ ਕੇ ਲਾਉਂਗਾ। ਮੇਰੇ ਤੋਂ ਆਲਣੇ ਲੈ ਗਿਆ ਜੀ ਵੀਰ ਕਬੂਤਰ ਵਾਲੇ, ਉਹਦੇ ਵਿੱਚ ਕਬੂਤਰ ਲੱਗੇ ਬੈਠਣ। ਉਹ ਕਹਿੰਦਾ ਬੱਚੇ ਦੀ ਸੋਚ ਦੇਖ ਲੈ ਕੈਸੀ ਆ।
ਜੀ।
ਹੁਣ ਬੱਚੇ ਵੱਧ ਗਏ ਜੀ, ਡੈਡੀ ਜੀ ਕਹਿੰਦਾ ਹੁਣ ਪੂਰੀ ਰੌਣਕ ਲੱਗ ਗਈ ਰਹਿਣ। ਹਾਂਜੀ।
ਭਗਵੰਤ, ਤੁਹਾਡਾ ਪ- ਘਰ ਪਰਿਵਾਰ ਕੀ ਹੈ? ਇੱਕ ਪਰਿਵਾਰ ਦੇ ਮੈਂਬਰ ਕਿੰਨੇ ਨੇ? ਕੀ ਕੰਮਕਾਰ ਕਰਦੇ ਹੋ ਤੁਸੀਂ?
ਕੰਮਕਾਰ ਵੀਰ ਜੀ ਮੈਂ ਆਹੀ ਕੰਮ ਆ ਜੀ ਮੇਰਾ, ਇਹਦੇ ਸਿਰ ਤੇ ਮੇਰਾ ਦਾਲ ਫੁਲਕਾ ਚੱਲਦਾ ਜੀ। ਦੇਖੋ ਦੋ ਤਾਂ ਮੇਰੇ, ਤਿੰਨ ਤਾਂ ਬ- ਬੱਚੇ ਨੇ ਜੀ, ਇੱਕ ਗੁੜੀਆ ਜੀ, ਇੱਕ ਬੇਟਾ ਮੇਰਾ।
ਜੀ।
ਮੇਰੇ ਭਾਈ ਦੀ ਡੈਥ ਹੋ ਗਈ ਤੇ ਆਹ ਮੇਰੇ ਲਈ ਬੱਚਾ ਜੀ ਉਹ ਸਾਰਾ ਕੁਝ ਛੱਡ ਗਈ ਸੀ ਉਰੇ। ਇੱਥੇ ਕਹਾਈ ਉਹ ਆ ਦਿਖਾਇਓ ਜੀ ਕਿੱਥੇ ਆ ਉਹ। ਉਹ ਸਾਨੂੰ ਬੱਚਾ ਵੇਚ ਕੇ ਗਈ ਆ ਵੀਰ, ਵੀ ਅਸੀਂ ਬੱਚਾ ਛੱਡਣਾ ਨਹੀਂ ਹੈਗਾ ਅਸੀਂ ਨੇ ਇਹ, ਵੀ ਸਾਡਾ ਖੂਨ ਅਸੀਂ ਰੱਖਣਾ ਇਹ।
ਹਾਂ। ਹਾਂ।
ਹਾਂਜੀ, ਮੇਰਾ ਭਰਾ ਦੀ ਐਕਸੀਡੈਂਟ ਨਾਲ ਬੱਸ ਉੱਥੇ ਮਲੇਰਕੋਟਲੇ ਐਕਸੀਡੈਂਟ ਹੋ ਗਿਆ ਸੀਗਾ।
ਅੱਛਾ।
ਸਬਜ਼ੀ ਲੈਣ ਜਾਂਦਾ ਸੀਗਾ, ਮਗਰੋਂ ਬੱਸ ਆਈ ਜੀ, ਉਹਨੇ ਭਗਾ ਕੇ ਮਾਰਿਆ, ਉਹ ਸਿਰ ਦੇ ਉੱਪਰ ਦੀ ਬੱਸ ਲੰਘ ਗਈ।
ਹਾਂ।
ਉਹ ਲੜਕੀ ਨੂੰ ਐਂ ਹੋ ਗਿਆ ਵੀ ਪੈਸਿਆਂ ਨੂੰ ਥੋਂ ਹੋ ਗਿਆ, ਉਹ ਪੈਸੇ ਲੈ ਕੇ ਅਸੀਂ ਫੁੱਲ ਚੁੱਕਣ ਗਏ ਆ ਜੀ।
ਅੱਛਾ।
ਉਹ ਜਦੇ ਨਾਲ ਦੀ ਨਾਲੇ ਕਹਿੰਦੀ ਵੀ ਮੈਂ ਤਾਂ ਰਹਿਣਾ ਨਹੀਂ ਹੈਗਾ ਉਰੇ, ਵੀ ਇਹ ਬੱਚਾ ਸੋਨੇ ਰੱਖਣਾ।
ਹੂੰ।
ਆਹ ਬੱਚਾ ਜੀ ਮੇਰਾ ਉਹ, ਇਹ ਦੋ ਮਹੀਨਿਆਂ ਦਾ ਸੀਗਾ ਜੀ ਜਾਂ ਮੈਂ ਪਾਲਿਆ।
ਹੂੰ।
ਫਿਰ ਇਹ ਜਿੱਦਣ ਦੀ ਮੇਰੀ ਵੀਡੀਓ ਬਣਾਈ ਆ ਵੀਰ ਜੀ ਨੇ, ਇਹਦੇ ਉੱਪਰ ਬੈਲਰ ਕਰੀ ਆ, ਹੁਣ ਮੇਰਾ ਪਰਿਵਾਰ ਵੀ ਮੇਰੇ ਨਾਲ ਇਹ ਰੰਗ ਵੀ ਲੱਗ ਗਿਆ ਕਰਨ ਸਾਰਾ ਅੱਡਾ ਅੱਡੀ, ਹੁਣ ਆਪਦੇ ਕੰਮ ਤੇ ਲੱਗ ਗਏ ਜੀ।
ਜੀ, ਬਹੁਤ ਧੰਨਵਾਦ ਬਾਈ ਜੀ।
ਹਾਂਜੀ, ਧੰਨਵਾਦ ਵੀਰ ਜੀ ਤੁਹਾਡਾ, ਜੀ ਆਇਆਂ ਨੂੰ ਜੀ, ਤੁਹਾਡਾ ਸਵਾਗਤ ਹੈ ਜੀ।